ਪ੍ਰਧਾਨ ਨੇ। ਸੋ ਅੱਜ ਸਾਡੀ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਵੱਲੋਂ ਪਹਿਲਾਂ ਵੀ ਅਸੀਂ ਛੇ ਸੱਤ ਟਰੱਕ ਆ ਜਿਹੜੇ ਸਮੱਗਰੀ ਦੇ ਇੱਥੋਂ ਲਗਾਤਾਰ ਭੇਜ ਰਹੇ ਹਾਂ। ਅੱਜ ਫਿਰ ਸਾਨੂੰ ਸਾਡੇ ਜੋ ਆਗੂ ਸਾਹਿਬਾਨ ਨੇ ਉੱਥੇ ਫਾਜ਼ਿਲਕਾ ਦੇ ਵਿੱਚ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਕਿਹਾ ਸੀ ਕਿ ਤਰਪਾਲਾਂ ਦੀ ਬਹੁਤ ਲੋੜ ਆ ਪਿੰਡਾਂ ਦੇ ਵਿੱਚ। ਸੋ ਅਸੀਂ ਅੱਜ ਪਿਕਅਪ ਟਰਾਲਾ ਤਰਪਾਲਾਂ ਦਾ ਭਰ ਕੇ ਇੱਥੋਂ ਨਾਲ ਹੀ ਹੋਰ ਰਾਹਤ ਸਮੱਗਰੀ ਜਿਹੜੀ ਉਹ ਭੇਜ ਰਹੇ ਆ। ਸੋ ਮੈਂ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ, ਨਹੀਂ ਤਾਂ ਕੋਈ ਯੋਜਨਾਬੰਦੀ ਨਹੀਂ ਹੁੰਦੀ, ਕੋਈ ਤਰਤੀਬਵਾਰ ਪ੍ਰੋਗਰਾਮ ਉਲੀਕਿਆ ਜਾਂਦਾ। ਲੋਕ ਟਰਾਲੀ ਭਰਦੇ ਆ, ਦਰਿਆਵਾਂ ਨੂੰ ਜਾ ਵੜਦੇ ਆ, ਉੱਥੇ ਪਤਾ ਨਹੀਂ ਹੁੰਦਾ ਕਿ ਕਿਹੜੇ ਪਿੰਡ 'ਚ ਰਾਸ਼ਨ ਲੈ ਕੇ ਜਾਣਾ, ਕਿਹੜੇ ਪਿੰਡ 'ਚ ਕੀ ਲੈ ਕੇ ਜਾਣਾ। ਪਰ ਸਾਡੇ ਪੱਚੀ ਪਿੰਡਾਂ ਦੇ ਵਿੱਚ ਸਾਡੇ ਬਠਿੰਡੇ ਦੀ ਟੀਮ, ਹਰ ਪਿੰਡ ਦੇ ਵਿੱਚ ਸਾਡਾ ਇੱਕ ਇੱਕ ਆਗੂ ਉੱਥੇ ਪਿੰਡ ਦੇ ਵਿੱਚ ਮੌਜੂਦ ਹੈ। ਸੋ ਜੋ ਵੀ ਸਮਾਨ ਉਹਨਾਂ ਨੂੰ ਸਾਨੂੰ ਉਹ ਡਿਮਾਂਡ ਕਰਦੇ ਆ, ਸਾਨੂੰ ਸੂਚਨਾ ਭੇਜਦੇ ਆ ਕਿ ਸਾਨੂੰ ਆਹ ਸਮਾਨ ਚਾਹੀਦਾ, ਉਹ ਸਮਾਨ ਦਾ ਟਰੱਕ ਭਰ ਕੇ ਅਸੀਂ ਇੱਥੋਂ ਭੇਜਦੇ ਆ। ਜੋ ਜੋ ਵੀ ਸਮੱਗਰੀ ਉੱਥੇ ਚਾਹੀਦੀ ਹੋਊਗੀ, ਉਹ ਸਮੱਗਰੀ ਜਿਹੜਾ ਬਠਿੰਡਾ ਦੇ ਵਿੱਚੋਂ ਫਾਜ਼ਿਲਕਾ ਦੇ ਪੱਚੀ ਪਿੰਡਾਂ ਦੇ ਵਿੱਚ ਸਾਡੀ ਸਾਰੀ ਟੀਮ ਆਮ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੀ, ਉਹ ਉੱਥੇ ਲੈਣ ਦੇ ਲਈ ਅਸੀਂ ਵਚਨਬੱਧ ਆ, ਲੈ ਕੇ ਜਾਵਾਂਗੇ, ਅਸੀਂ ਆਪਣੀ ਡਿਊਟੀ ਨੂੰ ਨਿਭਾਵਾਂਗੇ। ਸੋ ਦੂਸਰੀ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਹਿੱਸੇ ਇਹ ਗੱਲ ਆਈ ਹੈ ਕਿ ਸਾਡਾ ਚਾਹੇ ਮੁੱਖ ਮੰਤਰੀ ਹੈ, ਚਾਹੇ ਸਾਡਾ ਕੋਈ ਕੈਬਨਿਟ ਮੰਤਰੀ ਹੈ, ਚਾਹੇ ਸਾਡਾ ਕੋਈ ਐਮ ਐਲ ਏ ਹੈ, ਚਾਹੇ ਸਾਡਾ ਕੋਈ ਚੇਅਰਮੈਨ ਹੈ, ਉਹ ਅੱਜ ਪੰਜਾਬੀ ਹੋਣ ਦਾ ਸਬੂਤ ਨਿਭਾ ਰਹੇ ਨੇ। ਉਹ ਅੱਜ ਪੰਜਾਬ ਦਾ ਪੁੱਤ, ਪੰਜਾਬ ਦੇ ਪੁੱਤ ਹੋਣ ਦਾ ਸਬੂਤ ਨਿਭਾ ਰਹੇ ਨੇ ਔਰ ਪੀੜਤ ਲੋਕਾਂ ਦੇ ਨਾਲ ਖੜ੍ਹ ਕੇ ਜੇ ਬੋਰੀਆਂ ਚੱਕਣੀਆਂ ਪੈਣ, ਬੋਰੀਆਂ ਚੱਕਦੇ ਨੇ, ਜੇ ਗਾਰਾ ਚੱਕਣਾ ਪਵੇ, ਗਾਰਾ ਚੱਕਦੇ ਨੇ, ਜੇ ਚਾਰਾ ਵੰਡਣਾ ਪਵੇ, ਚਾਰਾ ਵੰਡਦੇ ਨੇ, ਜੇ ਲੰਗਰ ਲਾਉਣੇ ਪੈਣ, ਲੰਗਰ ਲਾਉਂਦੇ ਨੇ। ਸੋ ਮੈਂ ਪੰਜਾਬੀਆਂ ਦੀ ਇਸ ਬਹੁਤ ਵੱਡੀ ਸੋਚ ਨੂੰ ਸਲੂਟ ਕਰਦਾ ਔਰ ਨਾਲ ਹੀ ਸਾਰੇ ਸਾਡੇ ਸਾਥੀਆਂ ਦਾ, ਜਿਸ ਦੀ ਵੀ ਡਿਊਟੀ ਲਾਈ ਹੈ ਕਿ ਆਹ ਸਮਾਨ ਦੇ ਵਿੱਚ ਆਪਾਂ ਯੋਗਦਾਨ ਪਾਉਣਾ, ਸਾਰਿਆਂ ਨੇ ਖਿੜੇ ਮੱਥੇ ਮੇਰੀ ਬੇਨਤੀ ਨੂੰ ਕਬੂਲ ਕੀਤਾ। ਮੈਂ ਇਹੀ ਬੇਨਤੀ ਕਰਦਾ ਹੋਇਆ ਕਿ ਪ੍ਰਮਾਤਮਾ ਛੇਤੀ ਪਰਮਾਤਮਾ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਨੂੰ ਰਾਹਤ ਮਿਲੇ ਤੇ।